ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਗਰਮੀ ਦਾ ਸੀਜ਼ਨ ਚੱਲ ਰਿਹਾ ਹੈ, ਕੜਾਕੇ ਦੀ ਗਰਮੀ ਪੈ ਰਹੀ ਹੈ। ਰਾਹਗੀਰਾਂ ਲਈ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਹੈ। ਤੁਹਾਨੂੰ ਜਾਣਕਾਰੀ ਮੁਤਾਬਕ ਦੱਸ ਦਈਏ ਕਿ ਸਾਡੇ ਜੀਤ ਰਾਮ ਜੀ ਤਾਜੋ ਵਾਲੇ, ਜਿਨ੍ਹਾਂ ਦੇ ਮਾਤਾ ਜੀ ਨੇ ਜਿਨ੍ਹਾਂ ਦੇ ਮਾਤਾ ਜੀ ਦੀ ਅੱਜ ਬਰਸੀ ਹੈ, ਬਰਸੀ ਨੂੰ ਲੈ ਕੇ ਇਹ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਹੈ। ਤੁਹਾਡੀ ਅਸੀਂ ਉਹਨਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਮਾਤਾ ਜੀ ਦੀ ਕਿੰਨਵੀਂ ਬਰਸੀ ਹੈ। ਹਾਂਜੀ, ਮਾਤਾ ਜੀ ਦਾ ਕੀ ਨਾਮ ਹੈ, ਕਿੰਨਵੀਂ ਬਰਸੀ ਹੈ ਉਹਨਾਂ ਦੀ?
ਮਾਇਆ ਦੇਵੀ।
ਮਾਇਆ ਦੇਵੀ। ਕਿੰਨਵੀਂ ਬਰਸੀ ਹੈ ਜੀ ਉਹਨਾਂ ਦੀ? ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਅੱਜ ਇਹ ਛਬੀਲ ਲਾਈ ਗਈ ਹੈ। ਆਲੇ ਦੁਆਲੇ ਦੇ ਦੁਕਾਨਦਾਰਾਂ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਹੈ। ਸ਼ਰਬਤ, ਠੰਡਾ ਸ਼ਰਬਤ, ਸੋਨੀ ਜੀ, ਸਾਡੇ ਟੋਨੀ ਜੀ ਬਹੁਤ ਸੇਵਾ ਕਰ ਰਹੇ ਨੇ। ਸਾਡੇ ਹੀ ਮਾਰਕੀਟ ਦੇ ਪ੍ਰਧਾਨ ਜੀ ਟੋਨੀ ਬਾਂਸਲ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਜੀਤ ਰਾਮ ਤਾਜੋ ਵਾਲੇ ਦੀ ਦੁਕਾਨ ਤੇ ਮਾਤਾ ਮਾਇਆ ਦੇਵੀ ਦੀ ਵੀਹਵੀਂ ਬਰਸੀ ਦੇ ਸੰਬੰਧ ਵਿੱਚ ਠੰਡੇ ਮਿੱਠੇ ਪਾਣੀ ਦੀ ਛਬੀਲ ਲਾਈ ਗਈ ਹੈ। ਬਹੁਤ ਵਧੀਆ ਹੈ। ਅਸੀਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਗਰਮੀ ਦੇ ਮੌਸਮ ਅਤੇ ਕੜਾਕੇ ਦੀ ਗਰਮੀ ਨੂੰ ਦੇਖਦੇ ਹੋਏ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਲਾਈਆਂ ਜਾਣ, ਤਾਂ ਜੋ ਰਾਹਗੀਰਾਂ ਨੂੰ ਗਰਮੀ ਤੋਂ ਕੁਝ ਨਾ ਕੁਝ ਰਾਹਤ ਮਿਲ ਸਕੇ। ਧੰਨਵਾਦ।
ਧੰਨਵਾਦ।